ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਇੱਕ ਬਚਨ ਲਿਖਦੇ ਹੈ, ਉਹ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਭਾਈ ਗੁਰਦਾਸ ਸਾਹਿਬ ਕਹਿੰਦੇ, Guru nanak ਸਾਹਿਬ ਮਹਾਰਾਜ ਨੇ ਸੰਸਾਰ ਦੇ ਉੱਪਰ ਆਣ ਕੇ ਇੱਕ ਨਿਵੇਕਲਾ ਪੰਥ, ਨਿਰਮਲ ਪੰਥ, ਨਿਰਮਲ ਦਾ ਅਰਥ ਹੈ ਸ਼ੁੱਧ ਪਵਿੱਤਰ, ਇੱਕ ਪਵਿੱਤਰ ਜਿਹੜਾ ਪੰਥ ਸੀ, ਪੰਥ ਦਾ ਅਰਥ ਹੈ ਰਾਹ, ਇਹ ਜਿਹੜਾ ਚਲਾਉਣਾ ਕੀਤਾ। Guru nanak ਸਾਹਿਬ ਮਹਾਰਾਜ ਜੀ ਨੇ ਜਿਸ ਪੰਥ ਦੀ ਨੀਂਹ ਰੱਖੀ ਸੀ, ਬਾਕੀ ਅੱਠ ਜਾਮਿਆਂ ਤੱਕ ਉਸ ਨੀਂਹ ਨੂੰ ਮਜ਼ਬੂਤ ਕੀਤਾ ਗਿਆ ਤੇ ਦਸਵੇਂ ਜਾਮੇ ਦੇ ਵਿੱਚ ਉਸ ਪੰਥ ਨੂੰ ਇੱਕ ਨਿਵੇਕਲਾ ਰੂਪ ਜਿਹੜਾ ਸੀ ਉਹ ਬਖਸ਼ਿਸ਼ ਕੀਤਾ ਗਿਆ। ਇਉਂ ਵੀ ਕਿਹਾ ਜਾ ਸਕਦਾ ਏ ਵੀ ਜਦੋਂ ਆਪਾਂ ਭਾਈ ਗੁਰਦਾਸ ਜੀ ਦੇ ਬਚਨ ਪੜ੍ਹਦੇ ਆ ਨਾ ਵੀ ਚੜ੍ਹਿਆ ਸੋਧਣ ਧਰਤ ਲੁਕਾਈ, Guru nanak ਸਾਹਿਬ ਮਹਾਰਾਜ ਇਸ ਧਰਤੀ ਨੂੰ ਸੋਧਣ ਵਾਸਤੇ ਤੁਰੇ। ਜਿਨ੍ਹਾਂ ਜਿਨ੍ਹਾਂ ਨੂੰ Guru nanak ਸਾਹਿਬ ਮਹਾਰਾਜ ਨੇ ਸੋਧ ਦਿੱਤਾ, ਭਾਵ ਉਹਨਾਂ ਦੇ ਅੰਦਰ ਦੀ ਮੈਲ ਨੂੰ, ਹਉਮੈ ਨੂੰ, ਵਿਕਾਰਾਂ ਨੂੰ ਦੂਰ ਕਰਕੇ ਪਵਿੱਤਰ ਬਣਾਤਾ, ਜਿਨ੍ਹਾਂ ਨੂੰ Guru nanak ਸਾਹਿਬ ਨੇ ਸੋਧਿਆ ਉਹ ਸਾਧ ਸੰਗਤ ਬਣ ਗਏ। ਤੇ ਨੌ ਜਾਮਿਆਂ ਤੱਕ ਇਸ ਸੰਗਤ ਦੀ ਮਹਾਨਤਾ ਨੂੰ ਬਹੁਤ ਜ਼ਿਆਦਾ ਉੱਚਾ ਚੁੱਕਿਆ ਗਿਆ। ਫਿਰ ਦਸਵੇਂ ਜਾਮੇ ਦੇ ਵਿੱਚ ਜਾ ਕੇ ਇਸੇ ਸੰਗਤ ਨੂੰ ਸੰਗਤ ਕੀਨੀ Khalsa ਮਨਮੁਖੀ ਦੁਹੇਲਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਗਤ ਨੂੰ ਖਾਲਸੇ ਦਾ ਰੂਪ ਜਿਹੜਾ ਉਹ ਬਖਸ਼ਿਸ਼ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇਖ ਲਿਆ ਕਿ ਪਹਾੜੀ ਰਾਜੇ ਜਿਹੜੇ ਸਨ ਇਹ ਸਾਡੇ ਇਸ ਕਾਰਜ ਦੀ ਵਿਰੋਧਤਾ ਕਰਨਗੇ, ਇਹ ਸਾਡਾ ਸਾਥ ਨਹੀਂ ਦੇਣਗੇ। ਜਿਹੜੇ ਉਸ ਵੇਲੇ ਦੇ ਨਾਲ ਪੁਜਾਰੀ ਸ਼੍ਰੇਣੀ ਸੀ, ਭਾਵ ਜਿਹੜੇ ਉਸ ਵੇਲੇ ਆਗੂ ਸਨ ਬ੍ਰਾਹਮਣ ਲੋਕ, ਇਹ ਤੇ Guru nanak ਸਾਹਿਬ ਦੇ ਵੇਲੇ ਤੋਂ ਹੀ ਵਿਰੋਧਤਾ ਕਰਦੇ ਆ ਰਹੇ ਸੀ। ਜਦੋਂ Guru nanak ਸਾਹਿਬ ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ, ਜਦੋਂ Guru nanak ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹਰਿਦੁਆਰ ਦੇ ਪੁਜਾਰੀਆਂ ਨੂੰ ਜਾ ਕੇ ਸੂਰਜ ਵੱਲ ਪਾਣੀ ਸੁੱਟਣ ਤੋਂ ਮਨਾ ਕਰਤਾ, ਜਦੋਂ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋਏ, ਤਾਂ ਇਹ ਲੋਕ ਤੇ ਉਦੋਂ ਤੋਂ ਹੀ ਵਿਰੋਧਤਾ ਕਰ ਰਹੇ ਸਨ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ ਤੇ ਕਰਵਾਉਣ ਤੋਂ ਬਾਅਦ ਜਦੋਂ Sikh ਸੰਗਤਾਂ ਜਿਹੜੀਆਂ ਨੇ ਉਹ ਇਕੱਤਰ ਹੁੰਦੀਆਂ, ਗੁਰੂ ਕਾ ਲੰਗਰ ਲੱਗਦਾ ਹੈ, ਤਾਂ ਉਸ ਵੇਲੇ ਵੀ ਪੁਜਾਰੀ ਨੇ ਆਣ ਕੇ ਕਿਹਾ, ਬ੍ਰਾਹਮਣ ਨੇ ਆਣ ਕੇ ਕਿਹਾ ਵੀ ਸਾਡਾ ਥਾਲ ਵੱਖਰਾ ਕੱਢਣਾ ਚਾਹੀਦਾ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਤੁਹਾਡਾ ਵੱਖਰਾ ਥਾਲ ਇਹ ਸਾਡੇ ਕੋਲ ਨਹੀਂ ਹੈਗਾ। ਕਹਿੰਦੇ ਜੀ ਅੱਜ ਤੱਕ ਪੁਰੋਹਿਤ ਦੀ, ਬ੍ਰਾਹਮਣ ਦੀ ਪੂਜਾ ਹੁੰਦੀ ਹੈ ਕਿ ਥਾਲ ਵੱਖਰਾ ਕੱਢਿਆ ਜਾਂਦਾ ਹੈ, ਪਹਿਲਾਂ ਬਿਠਾ ਕੇ ਛਕਾਇਆ ਜਾਂਦਾ ਹੈ। ਤੇ ਮਹਾਰਾਜ ਨੇ ਉਦੋਂ ਵੀ ਸਪਸ਼ਟ ਕਿਹਾ ਸੀ, ਕਹਿਣ ਲੱਗੇ ਹਮਾਰਾ ਪੁਰੋਹਿਤ ਭਾਈ ਬੰਨੋ, ਮੇਰੇ ਵਾਸਤੇ ਮੇਰੇ ਬ੍ਰਾਹਮਣ, ਮੇਰੇ ਵਾਸਤੇ ਮੇਰੇ ਪੁਰੋਹਿਤ ਮੇਰੇ Sikh ਹੀ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ। ਸਤਿਗੁਰਾਂ ਨੇ ਇੱਕ ਵੱਡਾ ਯੱਗ ਜਿਹੜਾ ਸੀ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ। ਵੱਡੀ ਗਿਣਤੀ ਵਿੱਚ Sikh ਸੰਗਤਾਂ, ਹੋਰ ਲੋਕ ਜਿਹੜੇ ਸਨ ਇਕੱਤਰ ਹੋ ਕੇ ਆਏ, ਸਾਰਿਆਂ ਨੂੰ ਜਲ ਪਾਣੀ ਛਕਾਇਆ ਗਿਆ ਤੇ ਪੁਜਾਰੀ ਵੀ ਆਇਆ, ਬ੍ਰਾਹਮਣ ਵੀ ਆਇਆ।
ਉਹਨੇ ਆਣ ਕੇ ਕਿਹਾ, ਮਹਾਰਾਜ ਪਹਿਲਾਂ ਅਧਿਕਾਰ ਮੇਰਾ ਬਣਦਾ ਸੀ, ਮੈਂ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਾਂ, ਪਰ ਤੁਸੀਂ ਮੈਨੂੰ ਬੁਲਾਇਆ ਹੀ ਨਹੀਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਸਕਰਾ ਕੇ ਕਿਹਾ, ਸਤਿਗੁਰੂ ਕਹਿੰਦੇ ਉਹ ਤੁਹਾਡਾ ਚੇਤਾ ਨਹੀਂ ਆਇਆ। ਚੇਤਾ ਨਾ ਆਉਣ ਦਾ ਭਾਵ ਹੁੰਦਾ ਹੈ ਵੀ ਜਿਹਦੀ ਲੋੜ ਨਾ ਹੋਵੇ ਚੇਤਾ ਉਹਦਾ ਹੀ ਭੁੱਲਦਾ ਹੈ। ਮਹਾਰਾਜ ਨੇ ਬ੍ਰਾਹਮਣ ਨੂੰ ਦੱਸ ਦਿੱਤਾ ਵੀ ਹੁਣ ਤੇਰੀ ਇੱਥੇ ਲੋੜ ਕੋਈ ਨਹੀਂ। ਇਸੇ ਤਰ੍ਹਾਂ ਦੇ ਨਾਲ ਹੀ ਇੱਕ ਪੰਡਤ ਆਇਆ, ਉਹ ਆਣ ਕੇ ਕਹਿਣ ਲੱਗਿਆ, ਮਹਾਰਾਜ ਤੁਹਾਡੇ ਤੇ ਨਾ ਸ਼ਨੀ ਬਹੁਤ ਭਾਰੂ ਆ, ਤੇ ਤੁਸੀਂ ਇਦਾਂ ਕਰੋ ਵੀ ਸ਼ਨੀ ਦਾ ਦਾਨ ਮੈਨੂੰ ਦਿਓ। ਮਹਾਰਾਜ ਕਹਿੰਦੇ ਦੱਸ ਕੀ ਚਾਹੀਦਾ? ਕਹਿੰਦਾ ਜੀ ਲੋਹਾ ਚਾਹੀਦਾ ਏ, ਉਹਦੇ ਨਾਲ ਨਾਲ ਜਿਹੜੀ ਹੈ ਉਹ ਦਾਲ ਚਾਹੀਦੀ ਹੈ, ਇਹ ਸਾਰਾ ਅਨਾਜ ਦਾਨ ਦੇ ਰੂਪ ਵਿੱਚ ਮੈਨੂੰ ਦਿਓ, ਤੁਹਾਡੇ ਤੋਂ ਸ਼ਨੀ ਜਿਹੜਾ ਉਹ ਟਲ ਜਾਏਗਾ। ਮਹਾਰਾਜ ਕਹਿੰਦੇ ਠੀਕ ਹੈ। ਸਤਿਗੁਰਾਂ ਨੇ ਉਹਨੂੰ ਦਾਲ ਦੇ ਦਿੱਤੀ, ਮਹਾਰਾਜ ਨੇ ਉਹਨੂੰ ਲੋਹਾ ਵੀ ਦੇ ਦਿੱਤਾ। ਉਹ ਆਪਣੀ ਖੱਚਰ ਤੇ ਲੱਦ ਕੇ ਜਦੋਂ ਲੈ ਕੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਜਾ ਕੇ ਸਿੱਖਾਂ ਨੇ ਉਹਦੇ ਕੋਲੋਂ ਸਾਰਾ ਕੁਝ ਖੋਹ ਲਿਆ। ਕਹਿਣ ਲੱਗੇ ਉਰੇ ਫੜਾ, ਗੁਰੂ ਘਰ ਦਾ ਅਨਾਜ ਲੈ ਕੇ ਕਿੱਥੇ ਚੱਲਿਆ? ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਦਾਨ ਦਿੱਤਾ ਹੈ। ਕਹਿੰਦਾ ਕੋਈ Sikh ਕਹਿੰਦੇ ਕੋਈ ਨਹੀਂ, ਜੇ ਗੁਰੂ ਸਾਹਿਬ ਨੇ ਦਿੱਤਾ ਤੇ ਅਸੀਂ ਆਪੇ ਵੇਖ ਲਾਂਗੇ, ਤੂੰ ਆ ਵਾਪਸ ਕਰ ਸਾਡਾ। ਉਹ ਖੋਹ ਕੇ ਲੈ ਜਾਂਦਾ। ਜਦੋਂ ਖੋਹ ਕੇ ਲਿਆਂਦਾ, ਜਿਹੜੀ ਦਾਲ ਸੀ ਉਹ ਲੰਗਰ ਦੇ ਵਿੱਚ ਬਣਾ ਕੇ Sikh ਸੰਗਤਾਂ ਦੇ ਵਿੱਚ ਵਰਤਾ ਦਿੱਤੀ ਗਈ। ਜਿਹੜਾ ਲੋਹਾ ਸੀ ਉਹਦੇ ਕੜੇ ਬਣਾ ਕੇ ਸਿੱਖਾਂ ਨੇ ਜਿਹੜਾ ਸੀ ਉਹ ਹੱਥਾਂ ਦੇ ਵਿੱਚ ਪਹਿਨ ਲਿਆ। ਉਹ ਪੁਜਾਰੀ ਫੇਰ ਕੁਰਲਾਉਂਦਾ ਹੋਇਆ ਗੁਰੂ ਸਾਹਿਬ ਦੇ ਕੋਲ ਆਇਆ, ਮਹਾਰਾਜ ਤੁਸੀਂ ਮੈਨੂੰ ਦਾਨ ਦਿੱਤਾ ਸੀ, ਆ ਤੁਹਾਡੇ Sikh ਮੇਰੇ ਕੋਲ ਖੋਹ ਕੇ ਲੈ ਗਏ। ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਪੁਜਾਰੀ ਜੀ ਬਸ ਚੰਗੀ ਗੱਲ ਇਹੀ ਹੈ ਵੀ ਤੁਸੀਂ ਇਹਨਾਂ ਸਿੱਖਾਂ ਦਾ ਖਹਿੜਾ ਛੱਡ ਦਿਓ, ਇਹ ਹੁਣ ਤੁਹਾਡੇ ਜਾਲ ਵਿੱਚ ਫਸਣ ਵਾਲੇ ਨਹੀਂ ਹੈ, ਇਹ ਤੁਹਾਡੇ ਜਾਲ ਤੋਂ ਨਿਕਲ ਚੁੱਕੇ ਹੈ। ਬੜਾ ਲੰਮਾ ਸਮਾਂ ਪੁਜਾਰੀ ਨੇ, ਬ੍ਰਾਹਮਣ ਨੇ ਦੁਨੀਆ ਨੂੰ ਭਰਮਾਂ ਭੁਲੇਖਿਆਂ ਦੇ ਵਿੱਚ ਪਾ ਕੇ ਲੁੱਟਿਆ। ਤਾਂ ਹੀ ਸਤਿਗੁਰੂ ਨੂੰ ਪਾਵਨ ਗੁਰਬਾਣੀ ਵਿੱਚ ਇਹ ਗੱਲ ਕਹਿਣੀ ਪਈ ਕਿ ਝੂਠ ਨਾ ਬੋਲ ਪਾਂਡੇ, ਸੱਚ ਕਹੀਏ। ਪੰਡਤ ਜੀ ਕਿਉਂ ਝੂਠ ਬੋਲ ਬੋਲ ਕੇ ਦੁਨੀਆ ਨੂੰ, ਲੋਕਾਂ ਨੂੰ ਲੁੱਟਦੇ ਪਏ ਜੇ, ਸੱਚ ਬੋਲੋ। ਇਸੇ ਕਰਕੇ ਪੁਜਾਰੀ ਜਿਹੜਾ ਸੀ ਉਹ ਗੁਰੂ ਘਰ ਦੀ ਵਿਰੋਧਤਾ ਕਰਦਾ ਰਿਹਾ। ਹੁਣ ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਇਸ ਪੁਜਾਰੀ ਤੋਂ ਵੀ ਬਚਾ ਲਿਆ ਸੀ ਤੇ ਪਤਾ ਸੀ ਕਿ ਇਹ ਵੀ ਸਾਡੇ ਕਾਰਜ ਦੇ ਵਿੱਚ ਸਹਿਯੋਗ ਨਹੀਂ ਕਰਨਗੇ, ਬਲਕਿ ਇਹ ਵੀ ਵਿਰੋਧਤਾ ਕਰਨਗੇ। ਪਹਾੜੀ ਰਾਜੇ ਵਿਰੋਧਤਾ ਕਰਦੇ ਆ, ਬ੍ਰਾਹਮਣ ਲੋਕ ਵਿਰੋਧਤਾ ਕਰਦੇ ਆ। ਫਿਰ ਜਿੰਨੇ ਵੀ ਉਸ ਵੇਲੇ ਦੇ ਨਾਲ ਰਾਜਪੂਤ ਹੋਣ, ਮਰਹੱਟੇ ਹੋਣ, ਉਹ ਸਾਰੇ ਚੁੱਪ ਦੜ ਵੱਟ ਕੇ ਬੈਠੇ ਹੋਏ ਸੀ। ਸਤਿਗੁਰਾਂ ਨੇ ਉਸ ਵੇਲੇ ਦੇ ਨਾਲ ਇੱਕ ਹੋਰ ਨਿਵੇਕਲਾ ਕਾਰਜ ਕੀਤਾ ਵੀ ਕਿਸੇ ਪ੍ਰਕਾਰ ਦਾ ਕੋਈ ਸ਼ੱਕ ਰਹਿਣਾ ਨਹੀਂ ਚਾਹੀਦਾ। ਮਹਾਰਾਜ ਨੇ ਉਹ ਜਿਹੜੇ ਬ੍ਰਾਹਮਣ ਲੋਕ ਸਨ ਉਹਨਾਂ ਨੇ ਆਣ ਕੇ ਕਿਹਾ ਵੀ ਸਤਿਗੁਰੂ ਤੁਸੀਂ ਕਹਿੰਦੇ ਹੋ ਜ਼ੁਲਮ ਦਾ ਨਾਸ਼ ਕਰਨਾ ਹੈ। ਸਤਿਗੁਰੂ ਕਹਿੰਦੇ ਬਿਲਕੁਲ ਕਰਨਾ ਹੈ। ਕਹਿੰਦੇ ਜੀ ਉਹਦੇ ਵਾਸਤੇ ਨਾ ਦੇਵੀ ਪ੍ਰਗਟ ਕਰਨੀ ਪਏਗੀ। ਮਹਾਰਾਜ ਕਹਿੰਦੇ ਕਰ ਲਓ, ਦੱਸੋ ਕੀ ਕਰਨਾ ਹੈ। ਕਹਿੰਦੇ ਜੀ ਇੰਨੀ ਰਸਤ ਚਾਹੀਦੀ ਹੈ, ਘਿਓ ਚਾਹੀਦਾ ਹੈ, ਹੋਰ ਸਮੱਗਰੀ ਚਾਹੀਦੀ ਹੈ, ਨੈਣਾ ਦੇਵੀ ਦੀ ਉੱਚੀ ਪਹਾੜੀ ਦੇ ਉੱਪਰ ਸਾਨੂੰ ਪਹੁੰਚਾ ਦਿਓ, ਅਸੀਂ ਉੱਥੇ ਹਵਨ ਕਰਾਂਗੇ, ਯੱਗ ਕਰਾਂਗੇ, ਉਹਦੇ ਨਾਲ ਦੇਵੀ ਪ੍ਰਗਟ ਹੋਏਗੀ।
ਮਹਾਰਾਜ ਕਹਿੰਦੇ ਠੀਕ ਹੈ, ਕਿਉਂਕਿ ਸਤਿਗੁਰੂ ਕੋਈ ਸ਼ੱਕ ਨਹੀਂ ਸੀ ਰਹਿਣ ਦੇਣਾ ਚਾਹੁੰਦੇ। ਉਹ ਬ੍ਰਾਹਮਣਾਂ ਨੂੰ ਸਾਰੀ ਸਮੱਗਰੀ ਜਿਹੜੀ ਸੀ ਉਹ ਦੇ ਦਿੱਤੀ ਗਈ। ਨੈਣਾ ਦੇਵੀ ਦੀ ਉੱਚੀ ਪਹਾੜੀ ਦੇ ਉੱਪਰ ਸਾਰੀ ਸਮੱਗਰੀ ਸਿੱਖਾਂ ਨੇ ਚੜ੍ਹਾ ਦਿੱਤੀ ਤੇ ਚੜ੍ਹਾਉਣ ਤੋਂ ਉਪਰੰਤ ਉਹ ਕਈ ਦਿਨ ਉੱਥੇ ਅੱਗ ਬਾਲ ਕੇ ਉਹਦੇ 'ਚ ਘਿਓ ਪਾ ਪਾ ਕੇ ਹਵਨ ਕਰਦੇ ਰਹੇ, ਪਰ ਉੱਥੋਂ ਕਿਹੜੀ ਦੇਵੀ ਪ੍ਰਗਟ ਹੋਣੀ ਸੀ। ਆਖਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ ਆਏ। ਆਣ ਕੇ ਉਹਨਾਂ ਨੇ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਕਿਹਾ, ਪੰਡਤ ਜੀ, ਦੇਵੀ ਜਿਹੜੀ ਪ੍ਰਗਟ ਹੋਣੀ ਹੈ ਨਾ, ਉਹ ਮੈਨੂੰ ਪਤਾ ਹੈ। ਬ੍ਰਾਹਮਣ ਕਹਿੰਦਾ ਜੀ ਕੀ ਪਤਾ ਹੈ? ਸਤਿਗੁਰੂ ਕਹਿੰਦੇ ਨੇ ਦੇਵੀ ਕਹਿੰਦੀ ਹੈ ਵੀ ਜੇ ਆਜ਼ਾਦੀ ਦੇ ਵਿੱਚ ਸਾਹ ਚਾਹੁੰਦੇ ਹੋ ਨਾ, ਵੀ ਆਜ਼ਾਦੀ ਮਾਣਨਾ ਚਾਹੁੰਦੇ ਹੋ, ਜੇ ਤੁਸੀਂ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟਣਾ ਚਾਹੁੰਦੇ ਹੋ, ਤੇ ਫਿਰ ਤੁਹਾਡੀ ਬਲੀ ਚਾਹੀਦੀ ਹੈ। ਉਹ ਜਿਹੜਾ ਬ੍ਰਾਹਮਣ ਸੀ ਉਹ ਡਰਦਾ ਹੋਇਆ ਦੌੜ ਗਿਆ, ਕਹਿਣ ਲੱਗਿਆ ਬਲੀ ਤੇ ਮੈਂ ਨਹੀਂ ਦੇ ਸਕਦਾ। ਸਤਿਗੁਰਾਂ ਨੇ ਉਹ ਸਾਰੀ ਸਮੱਗਰੀ ਜਿਹੜੀ ਵਧੀ ਸੀ ਨਾ, ਉਹ ਫਿਰ ਉਹਦੇ ਵਿੱਚ ਸੁੱਟ ਕੇ ਇੱਕਦਮ ਜਦੋਂ ਅੱਗ ਦੀਆਂ ਲਾਟਾਂ ਨਿਕਲੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਕਿਹਾ ਕਿ ਮੇਰੇ ਵਾਸਤੇ ਚੰਡੀ ਜਿਹੜੀ ਹੈ ਉਹ ਕੇਵਲ ਤੇਗ ਹੀ ਹੈ। ਜੇ ਚਾਹੁੰਦੇ ਹੋ ਗੁਲਾਮੀ ਦੀਆਂ ਜੰਜੀਰਾਂ ਕੱਟਣੀਆਂ ਤੇ ਕੇਵਲ ਤੇਗ ਦੇ ਨਾਲ ਹੀ ਕੱਟੀਆਂ ਜਾ ਸਕਦੀਆਂ। ਨਾਲੇ ਸਤਿਗੁਰਾਂ ਨੇ ਕਿਹਾ, ਕਹਿਣ ਲੱਗੇ ਇਹਦੇ ਵਾਸਤੇ ਕੁਰਬਾਨੀ ਦੀ ਲੋੜ ਹੈ, ਆਪਣਾ ਆਪ ਵਾਰਨ ਦੀ ਲੋੜ ਹੈ, ਸ਼ਹਾਦਤਾਂ ਦੇਣ ਦੀ ਲੋੜ ਹੈ। ਵਿਹਲੇ ਬੈਠ ਕੇ ਇੱਥੇ ਅੱਗ ਦੇ ਅੱਗੇ ਬੈਠਿਆਂ ਯੱਗ ਕੀਤਿਆਂ ਕੋਈ ਦੇਵੀ ਨਹੀਂ ਪ੍ਰਗਟ ਹੋਣੀ ਤੇ ਨਾ ਗੁਲਾਮੀ ਦੀਆਂ ਜੰਜੀਰਾਂ ਕੱਟੀਆਂ ਜਾਣੀਆਂ।